ਗੇਲੀ ਨੂੰ ਕਹਿ ਦੇ।
ਗੇਲੀ ਨੂੰ ਆਪ ਹੀ ਆਊ, ਕਹਿੰਦਾ ਕਿੱਥੇ ਜੇ ਆ।
ਇਹ tractor ਲੈ ਕੇ ਆ ਗਏ ਨਹੀਂ ਨੂੰ ਕਹਦੇ ਯਾਰ। ਇਹ ਤਾਂ ਪਤਾ ਲੱਗਿਆ ਨਾ ਵਿੱਚ ਬਹੁਤ ਆ। ਅੱਛਾ ਬਾਕੀ ਨਹੀਂ ਹੈਗਾ ਹੈਗਾ ਦੇ ਨਾਲੇ ਹੌਲ ਮੋਡੀਫਾਈ ਕੀਤੇ ਹੋਏ ਨੇ ਹੈ।
ਉਹ ਆਊਗਾ। ਇੱਥੋਂ ਤਾਂ ਆਪਾਂ ਉਧਰ ਹੀ ਦੀ ਆਉਣਾ ਸੀ ਨਾ ਓਏ। ਦੋ ਗੇੜੇ ਆ ਨਾ ਓਏ, ਦੋ ਇੱਥੇ।
ਆਓ ਦੋ ਗੇੜੇ
agrizone ਓਏ, ਐਮਾਜ਼ੋਨ।
ਉਹ ਪੈਂਦਾ ਮੈਂ ਜੋੜ ਕਿੱਧਰ ਗਿਆ
ਐਮਾਜ਼ੋਨ ਕੰਪਨੀ ਦਾ ਮਾਲਕ ਆ ਨੋਨੀ ਕਹਿੰਦਾ।
ਇਹਦਾ ਮਤਲਬ ਫੱਤਿਆ tractor ਹੈ ਯਾਰ।
ਕਿਹੜਾ ਅੱਜ ਅੱਗੇ ਤੋਂ ਆਇਆ ਜਿਹੜਾ?
ਆਹਾ ਇਹ ਨਹੀਂ ਪਤਾ ਯਾਰ। ਇਹ jhondeere ਤਾਂ ਹੈ ਨਹੀਂ ਯਾਰ ਉਹ। ਪਾਂਟੀ ਤੋਂ ਸਾਧਨਾ ਤਗੜਾ ਦਾ ਵੇਖ ਹਾਂ ਨਾ ਓਏ, ਤੈਨੂੰ ਕਿੱਦਾਂ ਦਾ ਦੇਖੀ ਯਾਰ।
ਬੰਟੀ ਨੂੰ ਥੱਲੇ ਦੇਣ ਵਾਲਾ।
ਐ ਮੋਟਰ ਸਾਰੀ ਉੱਤੇ ਹੋਏ ਹੈ ਓਏ। ਆਣਾ ਵੀ ਇੰਨਾ ਮੋਟਰ ਮੋਡੀਫਾਈ ਆ, ਸਾਰੀ ਮੋਡੀਫਾਈ ਆ।
ਹਾਂ ਨਾ ਇਹ ਤਾਂ ਬਾਕੀ ਭਾਈ
ਉਹ ਤਵੀਆਂ ਵੀ ਹੌਲੀਆਂ ਨੇ ਉਹਦੇ ਵਾਲੇ ਨਾਲੋਂ ਹਨਾ।
ਭੈਣ ਚੋਦ ਦਾ ਹੀਰਕਿਆਂ ਚ ਫੋਨ ਆਈ ਜਾਂਦੇ ਨੇ।
ਮੈਂ ਤਾਂ ਆਪ
ਹਾਂ, ਉਹ ਤੇਰੀ ਭੈਣ ਨੂੰ।
ਅੰਦਰ ਦੇਖ ਕੇ ਗਰਾਜ ਭਾਈ, ਮੋਟਰ ਦੇਖ ਯਾਰ, ਅੰਦਰੋਂ ਅੰਦਰ ਦਰਾਜ ਦਰੂਜ ਬੈੱਡ ਬੁੱਡ
ਮੋਟਰ ਦਾ ਓਕੇ ਆ ਸਰ ਆਈ
ਹਾਂਜੀ,
ਆ ਦਿਖਾ ਕੇ ਲਿਆਵਾਂ।
ਨਾ। ਠੀਕ ਆ, ਓਕੇ ਆਉਣੇ ਸੀ।
ਉਹ ਦਰਾਜ ਭਾਈ ਅੱਗੇ ਬਲੌਕ ਅਸੀਂ ਅਰਜਨ ਦੇ ਸ਼ਕੀਨੋਂ।
ਚੱਲ
ਕਿਆ tractor ਕਿਹੜਾ ਜਿਹੜਾ
ਇਹ sonalika ਦਾ ਮੈਂ ਜਾਂਦਾ।
ਇਹ ਭਾਈ ਸਾਰੇ ਟਰੈਕਟਰਾਂ ਦੀ ਜਾਣਕਾਰੀ ਦਿੰਦਾ। ਇਹ tractor ਬਾਜ ਕਦੋਂ ਨਹੀਂ ਕਰਦਾ?
ਬਾਈ ਮੋਡੀਫਾਈ ਕੀਤਾ ਹੋਊਗਾ ਜੇ ਵਧੀਆ ਉਹਦਾ ਸਲੈਂਸਰ ਬਦਲਿਆ ਹੋਇਆ ਇਹਦਾ।
ਅੱਛਾ, ਨਹੀਂ ਨਹੀਂ, ਤੂੰ ਆ ਦਿਖਾਉਂਦਾ ਨਹੀਂ ਹੈ।
ਟਰਬੋ ਲੱਗੀ ਹੋਈ ਹੈ ਇਹਦੇ 75 ਨੰਬਰ ਟਰਬੋ ਲੱਗੀ ਹੋਈ ਆ,
ਧੂਆਂ ਨਹੀਂ।
ਫਿਰ ਇਹ ਕੀ ਕਰਨਾ, ਬਾਜ ਨਹੀਂ ਕਰਦਾ
ਟਰਬੋ ਲੱਗੀ ਹੋਈ ਹੈ ਇਹਦੇ।
ਤੇ ਚੱਕਰ ਵੀ ਬਾਹਲੇ ਨੇ ਯਾਰ।
ਬਾਹਲਾ ਚੱਕਰ ਹੈ।
ਰੋਕ ਬੰਟੀ ਹੌਲੀ ਕਰਾ ਦੇ ਜਾ ਕੇ। ਬੰਟੀ ਨੂੰ ਰਬੈਨ ਕਰਨਗੇ।
ਇਹ ਡੋਡੀ ਆ ਯਾਰ ਓਏ।
ਇਹਨੇ ਤਾਂ ਨਹੀਂ ਡੋਡੀ ਹੋਇਆ ਆਹੀ ਆ।
ਜਿਹੜੇ ਦਾ ਦੋ ਹੀ ਹੋਣਾ ਨਾ ਇੱਥੇ ਨਹੀਂ ਨਿਕਲਣਾ ਲੱਗਦਾ।
ਇਹਨੇ ਨਵਦੀਪ ਤੋਂ ਕਰਾਇਆ ਹੋਇਆ।
ਇਹਨਾਂ ਦਾ
ਹਾਂ, ਦਬਦਾ ਤੇ ਇਹ ਵੀ ਨਹੀਂ ਯਾਰ।
ਕਰਾਜੀ ਜਾਣਾ ਓਏ।
ਬੰਟੀ ਨੂੰ ਕਹਿ ਕੋਲੇ ਸੀਟੀ ਮਾਰਿਆ ਕਰ।
ਕਿੱਡੀ ਘੰਟ ਸਿਟੀ ਮਾਰਦਾ ਓਏ।
ਸੀਟੀ ਤਾਂ ਇਹਦੀ ਆ,
ਅਸਲ ਨਾਲ ਸਿਟੀ ਦਾ ਜੀਐਸ ਟਰਬੋ ਮੋਗੇ ਵਾਲੇ ਨਹੀਂ,
ਉਹ ਬਾਅਦ ਚ ਵਾਲੀ ਸੀਟੀ ਮਰਵਾਉਂਦੇ ਆ।
ਉਹੀ ਮਰਵਾਉਂਦੇ ਆ
ਥੋੜੇ ਟਾਈਮ ਬਾਅਦ ਸੀ ਮਾਰਦੇ ਉਹ ਸੀਟੀ।
ਉਹਨਾਂ ਦੀ ਕਰਾਉਂਦੇ।
ਓਏ ਉਹ ਨਹੀਂ ਆਇਆ ਸਾਡੇ ਲਈ ਪਾਲ ਦਾ ਮੁੰਡਾ।
ਗੁਰਨਾਮ ਕਿਹੜੇ ਦੇਖ ਓਏ, ਜਵਾਕ ਵਾਲੀ ਵੀਡੀਓ ਦੇਖਦੇ ਆਉਣਗੇ ਉਹ, ਪੱਕਾ ਆਉਣਗੇ।
ਉਹਦਾ ਆਪਾਂ ਦਾ ਪੁੱਛਣਾ ਵੀਡੀਓ ਚੱਲੀ ਵੀ ਓਏ ਵੀਡੀਓ ਚ ਆਓ ਕਿਸੇ ਨੂੰ ਮਾੜਾ ਕਹਿ ਲਾਂਗੇ, ਉਹ ਵਿਰੋਧੀ ਵਾਲੇ ਆਪਣੇ।
ਜਵਾਕ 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 ਵਾਲੀ ਵੀਡੀਓ ਦੇਖਦੇ ਆਉਣਗੇ, ਆਉਣਗੇ ਉਹ, ਹਟਦੇ ਨਹੀਂ।
ਆਪਣੇ ਤਾਂ ਸਾਰਾ ਪਿੰਡ ਐਂਟੀ ਆ। ਗੇਲੀ ਆਉਂਦਾ, ਰਾਜੂ ਗਿਆਲ ਆਉਂਦਾ।
ਉਹ ਠੋਕ ਲਈ ਹੁਣ ਦਿੱਲੀ ਭਾਗ ਦਾ ਕੰਜਰ ਦਾ ਕਹਿੰਦੇ।
ਨਹੀਂ ਆਹ ਠੀਕ ਆ ਮੰਗਾਵਾ, ਆਪਣੇ ਪਿੰਡਾਂ ਤਾਂ ਬੜਾ ਖੋਰੂ ਪੜਦੇ ਵੀਰੇ ਉਹ।
ਲੜਦੇ ਵਾਲਾ ਨੇ।
ਉਹੀ ਤਾਂ ਗੱਲ, ਉਹ ਚ ਦਮ ਦਮ ਨਹੀਂ
ਕਿਸੇ ਨੌ ਚ ਹੈ ਨਹੀਂ ਭੈਣ
ਲੜਦੇ ਨਹੀਂ,
ਹੋਊਗਾ।
ਦਾ, ਲੜਦੇ ਵਾਲਾ ਨੇ।
ਦੋ ਗੇੜੇ ਹੋਣਾ, ਇੱਕ ਗੇੜੇ 'ਚ ਨਹੀਂ ਪਤਾ ਲੱਗਦਾ ਹਨਾ।
ਆ ਇਹਨਾਂ ਨੇ ਸਹੀ ਤਰ੍ਹਾਂ।
ਟਰਾਲੀ ਟਰੂਲੀ ਵਾਲੇ ਵੀ ਦੋ ਹੀ ਹੁੰਦੇ ਨੇ, ਇੱਕ ਪ੍ਰੋਪਰ ਸਹੀ ਮੰਨਦਾ tractor.
ਆਹ ਘੈਂਟ ਚੱਲਿਆ ਯਾਰ ਨਵਦੀਪ ਵਾਲਾ ਤੋਂ।
ਪਾਵਰਡ ਬਾਈ ਨਵਦੀਪ।
ਤਵੀਆਂ ਤਾਂ ਇਸ ਸਾਰੀਆਂ ਹੀ ਵਧੀਆ ਲੱਗਦੀਆਂ ਫੁੱਲਾਂ ਚ।
ਕਿੱਥੇ ਆ ਗਿਆ? ਆਇਆ ਆਇਆ, ਸੈਲਰ ਆ ਜਿਹੜਾ ਸਾਹਮਣੇ ਨੀਲਾ ਜਿਹਾ ਸੈਲਰ ਦੇ ਸਾਹਮਣੇ tractor ਖੜੇ ਆ।
jhondeere ਤਾਂ ਲਿਆਂਦੇ ਨੀ ਯਾਰ ਇਹਨੂੰ।
ਹੋਰ ਇੱਕ ਵੀ ਹੈ ਨਹੀਂ ਯਾਰ ਹਨਾ।
ਸਵਰਾਜ ਹੀ ਨਹੀਂ ਤਾਂ ਤਿੰਨ ਹੋਲੈਂਡ ਆ, ਤਿੰਨ ਸਵਰਾਜ ਆ। ਆਹ ਗੂੰਗਾ ਜਿਹਾ ਵਿਚਾਰਾ।
ਉਹ ਇੱਧਰ ਹੀ ਆਉਣਾ ਜਦੋਂ ਮੰਡੀ ਨੂੰ ਜਾਂਦੇ ਆ ਯਾਰ,
ਇਹ ਸਿੰਪਲ ਹੋਊਗਾ।
ਓਰੀਜਨਲ ਆ ਯਾਰ ਇਹ।
ਪਤਾ ਨਹੀਂ। ਆਇਆ ਆਇਆ ਆਇਆ, ਥੋੜਾ ਹੀ ਆ ਤੁਰਿਆ, ਸਿੱਧਾ ਤੁਰਿਆ ਹੀ ਨਹਿਰ ਤੋਂ।
ਇਹ ਵੀ ਵਧੀਆ ਚੱਲਦਾ। ਚੰਗਾ ਹੀ ਕਹਿਣਾ ਸਵਰਾਜ ਆਪਾਂ ਸਾਰਿਆਂ ਨੂੰ।
ਆਪਾਂ ਥੋੜੀ ਮਾੜਾ ਕਹਿੰਦੇ ਆ, ਪਹਿਲਾਂ ਬਥੇਰਾ ਮਾੜਾ ਕਹਿ ਕੇ ਦੇਖ ਲੈ, ਭੈਣ ਚੋਦ ਸਟੋਰੀਆਂ ਪਾ ਦਿੰਦੇ ਨੇ।
ਆਪਾਂ ਮਾੜਾ ਕਹੇ ਨਹੀਂ, ਬਥੇਰੀਆਂ ਗਾਲਾਂ ਪੈਂਦੀਆਂ।
ਆਹ ਬਾੜੀ ਮੱਥਾ ਚੱਲਦਾ ਆ, ਇਹ ਮਲਾ ਸਿੰਪਲ ਆ ਕੋਈ ਹਨਾ।
ਇਹ ਵੀ ਤੁਰਿਆ ਫਿਰਦਾ ਉਹ।
ਇੰਨਾ ਹੀ ਚੱਲੀ ਜਾਵੇ ਵਧੀਆ ਯਾਰ।
ਵਧੀਆ ਮੈਂ ਕਹਿੰਦਾ
ਰੇਸ ਰੂਸ ਨਹੀਂ ਖੋਲੀ
ਨਹੀਂ ਰੇਸ ਤਾਂ ਖੋਲੀ ਆ, ਉਹੀ ਸਾਇਲੈਂਟ ਆ ਥੱਲੇ।
ਹੈ
ਇਹ ਸਾਇਲੈਂਟ
ਜਾਂ ਤਾਂ ਕੋਈ ਦੂਸਰਾ ਚਲਾਵਾਂਗੇ।
ਉਹ ਯਾਰ ਆਹ ਕਰੰਟ ਨਹੀਂ ਕਰਨਾ। ਉਹ ਤਵੀਆਂ ਵੀ ਹੌਲੀਆਂ ਨੇ, ਪਿੱਛੇ ਉਹ ਤਵੀਆਂ ਸੀ ਯਾਰ ਨਹੀਂ।
ਰਹਿ ਗਿਆ ਨਹੀਂ ਫੜ ਲਿਆ ਬੋਤਲ
ਮੋੜਤੀ ਆ। ਉਹ ਬੰਟੀ ਨੂੰ ਭਜਾਉਂਦੇ ਕਾਹਤੋਂ ਨਹੀਂ ਰੋ?
ਫੜ ਲਈ।
ਐਮਾਜ਼ੋਨ ਦਾ ਮਾਲਕ ਤਾਂ ਆਉਂਦਾ।
ਬਾਟੀ ਦਾ ਬੈਡ ਕਰਨਾ ਪਊਗਾ ਹੁਣ ਸਾਰੇ ਪਿੰਡਾਂ 'ਚ।
ਕਿੰਨੇ ਮਰਜ਼ੀ ਦਾ ਆਪਾਂ ਇਹ ਦੂਜੇ 2000 ਵਾਲੇ farm ਤੇ ਚੱਲਦੇ ਸੀ, ਉਹ ਵਿਚਾਰੇ ਕਿੱਥੋਂ ਗੇੜਾ ਮਾਰਨ।
ਲੈ ਬਈ ਐਮਾਜ਼ੋਨ ਦੀ ਕੰਪਨੀ ਆ।
ਦੋਨੇ 22 24 ਫੁੱਟ ਵਾਧੂ ਹੋਰ ਜਿਹੜਾ 4x4 ਆ ਉਹ ਵੀ ਚੱਲੂ, ਉਹ ਵੀ ਨਹੀਂ ਚੱਲਦਾ।
ਪਹਿਲਾਂ ਤਾਂ ਮੇਨ ਮੁਕਾਬਲਾ ਕਰਾਉਂਦੇ ਹੁੰਦੇ ਸੀ ਨਾ ਯਾਰ, ਹੁਣ ਹਰੇਕ ਪਿੰਡ ਆਪਦੀ ਕਰਾਇਆ ਕਰੂ ਆਪਣੇ ਵਾਂਗੂ।
ਉਹ ਵੀ ਲੇਟ ਨੇ ਅੱਜ। ਹੁਣ ਤਾਂ ਹਫ਼ਤੇ ਬਾਅਦ ਰੱਖਦੇ ਕਰਨਗੇ।
ਹਾਂ ਵਿਹਲਾ ਆ ਗਿਆ ਚਲੋ
ਨਹੀਂ ਯਾਰ, ਉਹਨੇ ਕਿਹਾ ਸੀ ਵੀ ਆ
ਆਪਣੇ ਪਿੰਡ ਵਾਲੇ ਦਾ ਟਰਾਲੀ ਵਾਲਾ ਕਰਾਈਏ ਆਪਣੇ ਪਿੰਡ,
969 ਵੀ ਲਿਆ ਛੱਡਿਆ ਨੇ ਹੁਣ।
ਲਾਉਣਾ ਤਾਂ ਸੀ ਇਹਦੇ ਕੋਲ ਨੋਵੋ ਆਗਾ ਲਾ ਦੇ ਫਿਰ।
ਫਿਰ ਇੱਧਰ ਚੱਲਿਆ ਕਰੂ ਕੰਮ।
ਟਰਾਲੀ ਵਾਲਾ ਸਹੀ ਹੈ।
ਹਾਂ, ਉਹ ਟਰਾਲੀਆਂ ਦਾ ਵੀ ਠੀਕ ਆ।
ਕਿਹੜਾ ਦੇਊ ਟਰਾਲੀ, ਲੜੀ ਜਾਣਗੇ ਆਪਣੇ।
ਤੇਰਾ ਨਹੀਂ ਸਵਾਲ ਕਿਸੇ ਦੀ ਖਿੱਚਣੀ, ਉੱਥੇ ਖੜ ਜਾ।
ਉਹੀ ਗੱਲ, ਮੁੜ ਕੇ ਆਪ ਲਿਆਉਣੀ ਔਖੀ ਹੋਈ ਸਾਰੀ ਮਿੱਟੀ ਲਾ ਕੇ। ਆ ਗਿਆ।
ਆ ਤਾਂ ਦੂਜਾ ਗੇਅਰ
ਭਾਈ ਪ੍ਰਿੰਸ ਬੈਠਾ ਹੈਗਾ, ਬਹੁਤ ਵਧੀਆ ਬਲੌਗ ਕਰਦੇ ਪ੍ਰਿੰਸ ਆ ਭਾਈ, ਨੇੜੇ ਜਾ ਕੇ ਬਣਾ, ਉਹ ਲਾਟ ਦਿਖਾ।
ਹਾਂਜੀ ਉਰੋਂ ਠੀਕ ਆ ਬਈ, ਉਰੋਂ ਸਾਰਾ ਦੀਂਦੇ ਨੇ, ਦੂਰੋਂ tractor ਘੁੰਮਦਾ।
ਨਹੀਂ ਲਾਟ ਦਿਖਾ ਯਾਰ tractor ਦੀ ਬਾਜ ਚੱਕਰ ਤੇ ਆਹ ਸਾਡਾ ਬਲੌਕਰ ਭਰਾ ਅਕਸਰ ਟਰੈਕਟਰਾਂ ਦੀ ਪਾਉਂਦਾ ਜ਼ਿਆਦੇ, ਉਹ ਜਾਨਵਰਾਂ ਦੇ ਤੇ
ਉਹ ਪਾਉਂਦਾ, ਉਹ ਬੈਠਾ।
ਹੋ ਬੈਠਾ ਐਮਾਜ਼ੋਨ ਦਾ ਮਾਲਕ।
ਸਵਰਾਜ ਬਾਈ ਸਵਾਦ ਕਿੰਨਾ ਕਰ ਰਿਹਾ?
ਸਵਾਲ ਫੁੱਲ ਹੀ ਜਾਂਦਾ।
ਪ੍ਰਿੰਸ ਸਵਾਦ ਕਿੰਨਾ ਕਰਾਂ?
ਬਾਈ ਤਾਂ ਹੀ ਉਰੇ ਬੈਠੇ ਆ, ਨਹੀਂ ਕੈਨੇਡਾ ਭੱਜ ਜਾਂਦੇ।
ਜਿਵੇਂ ਗਰਮ ਗਰਮ ਸਮੋਸੇ ਦੇ ਨਾਲ ਡਿਊ ਪੀ ਰਹੇ ਐਂ ਲੱਗਦਾ।
ਉਹ ਆਈ ਜਾਂਦਾ, ਪਿੱਛੋਂ ਆਈ ਜਾਂਦੇ ਨੇ ਸਮੋਸੇ।
ਹਾਂ,
ਸਾਰੀ ਟੀਮ ਆਈ ਜਾਂਦੀ ਹੈ ਬਈ ਸਮੋਸੇ ਲੈ ਕੇ।
ਚਾਹ ਨਾਲ ਮੱਠੀਆਂ।
ਤੇ ਸਾਡਾ ਪ੍ਰਿੰਸ ਹੈ ਜਿਹੜਾ ਅਕਸਰ
ਜਾਣਾ ਕਿੱਲੇ,
ਚਾਹ ਨਾਲ ਕੇਲੇ ਆ ਰਹੇ ਨੇ।
ਟਰੈਕਟਰਾਂ ਦੇ ਹੌਸਲਾ ਭਰੀ ਦੱਸਦਾ ਮੈਨੂੰ, ਮੇਰਾ ਉਸਤਾਦ ਹੀ ਹੈ, ਜਾਣੀ ਕਿ YouTube Facebook ਮੈਨੂੰ ਹੈਂਡਲ ਕਰ
ਜਾਣਾ ਕਿੱਲੇ ਹੀ ਜਾਂਦੇ ਆ।
ਹਾਂ
ਰਿਹਾ, Instagram ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ।
ਆਈਡੀ ਇਹਦੇ ਕੋਲ ਚੱਲਦੀ ਆ ਪ੍ਰਿੰਸ ਕੋਲੇ।
ਬਸ ਬਾਈ ਉਹਨਾਂ ਨੂੰ ਜਾ ਕੇ ਐਂ ਕਹੋ ਟਰੈਕਟਰਾਂ ਪਿੱਛੇ ਲੜਿਓ ਨਾ,
ਮੇਰੀ ਆਈਡੀ ਸਾਰੀ ਚੱਲਦੀ।
ਬਈ ਬੰਟੀ ਦੀ ਆਈਡੀ ਇਹਦੇ ਕੋਲ ਚੱਲਦੀ ਆ।
ਜਿੱਤ ਹਾਰ ਹੁੰਦੀ ਰਹਿੰਦੀ ਆ।
ਕੋਈ ਕਮੈਂਟ
ਜਿਹੜਾ ਸਾਡਾ
ਹਾਂ ਓਏ,
ਕਰਨਾ ਹੁੰਦਾ ਇਹਦੇ ਕੋਲ ਜਾਂਦਾ ਸਾਰਾ।
ਬਾਈ ਪੈਸੇ ਤਾਂ ਨਹੀਂ ਕਮਾਈ ਜਾਂਦਾ ਮੇਰੇ ਰਾਹੀਂ
ਮੇਰੀ ਗਲਤੀ ਹੈ ਜੇ ਵੀ ਕੁਝ ਪਾਉਣਾ।
ਬਈ ਇਹ ਕੋਈ ਪਤਾ ਨਹੀਂ ਕਮਾ ਵੀ ਸਕਦਾ।
ਇਹ ਮੈਨੇਜਰ ਆ ਯਾਰ, ਮੈਨੇਜਰ ਪ੍ਰਿੰਸ ਦਾ ਬੰਟੀ
ਹਾਂ
ਬਾਈ। ਪ੍ਰਿੰਸ ਸਰਦਾਰ ਜਗਸੀਰ ਜੱਗਾ ਸਰਪੰਚ 15-20 ਸਾਲ ਰਹੇ, ਉਹਨਾਂ ਦੇ ਪਰਿਵਾਰ ਚੋਂ ਆ।
ਮੈਨੇਜਰ।
ਹਾਂਜੀ, ਆ ਦੇਖੋ ਹੁਣ ਉਹ tractor ਚੱਲੂ।
ਕੋਠੀ ਪਾਤੀ, ਆਉਂਦੇ ਸਾਲ ਨੂੰ ਵਿਆਹ ਗਾ, ਗੁਲਾਬ ਸਿੱਧੂ ਲਵਾਵਾਂਗੇ ਬਾਈ ਵਿਆਹ ਤੇ ਹਜ਼ਾਰ ਰੇਤ।
ਹਾਂ ਜਰੂਰ ਬਾਈ ਜਰੂਰ, ਬੰਟੀ ਦਾ ਵੀ ਖਾੜਾ ਲਵਾਵਾਂਗੇ,
ਨਾ ਨਾ, ਅਰਜੈਂਟ ਤੋਂ ਸੱਦਾਂਗੇ।
ਹਾਂ, ਤੇ ਮੇਰਾ ਲਵਾ ਦੇਗਾ?
ਅਰਜਨ ਢਿੱਲੋਂ ਸੱਦਾਂਗੇ, ਲਵਾ ਦਾਂਗੇ ਬਾਈ।
ਮੇਰਾ ਜਾਗੋ ਤੇ ਰਾਤ ਨੂੰ।
ਠੀਕ ਆ ਜੀ।
ਤੇ
ਤੇਰਾ ਜਿੱਤੇ ਖੰਡ ਪਾਠ ਹੋਊਗਾ ਉੱਥੇ ਚੱਲ ਪਊ ਕੰਮ।
ਹਾਂ
ਉਦੋਂ ਦਵਾਣਾ ਤੇਰੇ ਦਵਾਣਾ ਲਾਉਣੇ ਆ।
ਬਾਈ ਪਿਆਰ ਕਰਦੇ ਆ ਪ੍ਰਿੰਸ ਹੋਰੀ, ਕੋਠੀ ਪਾਤੀ, ਚਾਰ ਮੰਜ਼ਲੀ ਪਾਤੀ ਨਾ, ਤਾਂ jatt ਹੀ ਹੋਰ ਬਣਾ
ਹਾਂ ਬਾਈ, ਉੱਥੋਂ ਬਾਈ ਵਿਊ ਵਧੀਆ ਆਉਂਦਾ ਪਿੰਡ ਦਾ, ਨਿਗਾਹ ਰਾਈਦੀ ਆ ਪਿੰਡ ਦੀ।
ਚਾਰ ਮੰਜ਼ਲੀ।
ਉੱਥੇ ਹੁਣ ਜਿਹੜਾ ਰੇੜੀ ਉੱਥੇ ਬੈਠੇ ਦੇਖੀ ਜਾਂਦਾ, ਇੱਥੋਂ ਐਡੀ ਐਡਾ ਤੱਕ ਜ਼ੂਮ ਆਉਂਦਾ।
ਹਾਂ, ਸਾਡੇ ਰਿਸ਼ਤੇਦਾਰ ਖੁੰਬਰਾ ਰਿਸ਼ਤੇਦਾਰੀ ਵੀ ਆ ਜੱਗੇ ਸਰਪੰਚ ਕੇ ਪਰਿਵਾਰ ਚ।
ਦੂਰ ਵੀ ਲਾਈ ਹੋਈ ਉੱਤੇ।
ਓਕੇ ਲਾਈਟ ਆ ਗਈ ਤਾਂ ਸਿੰਪਲ ਆ।
ਯਾਰੀ ਲਾਈ ਆ ਤਾਂ ਰੱਖੀ ਹੁਣ ਜਿਹੜਾ ਸੋਹਣੀਏ, ਇਹਨਾਂ ਨੂੰ ਖਵਾ ਦੂ ਮੁੰਡਾ ਜਿਹੜਾ ਸੋਹਣੀਏ ਨੀ। ਯਾਰੀ ਲਾਈ ਆ ਤਾਂ ਰੱਖੀ ਹੁਣ ਜਿਹੜਾ ਸੋਹਣੀਏ।
ਦੁਬਾਰੇ ਰੱਖ ਲਾਂਗੇ।
ਆਇਆ ਰਹਿ ਗਈ
ਲੈ ਤੇਰੀ ਮਾਰੀ ਮਾਰੀ ਪ੍ਰਿੰਸ
ਹੂੰ
ਪਾ ਦੇ ਪਾ ਦੇ
ਇਹਨੂੰ ਸੱਦਿਆ ਕੀ ਨਹੀਂ ਸੀ ਉਰੇ?
ਬਾਈ। ਆਏ tractor ਮੁਕਾਬਲੇ ਹੋਏ ਨੇ, 10 tractor ਆਏ।
ਹੂੰ
ਉਹ ਚਾਚਾ ਜੀਤੀ ਬਾਹਰ ਸਾਡਾ ਇਹ ਜਾਏਗਾ ਬਾਈ ਗੁਰਨਾਮ ਕੋਲੇ ਆ Holland ਆ, ਇਹਨਾਂ ਕੋਲ jhondeere ਰੱਬ ਦਾ ਬਣਾ ਲੈ, ਵੀ ਬਣਾ ਲੈ ਬਾਕੀ।
ਉਹ ਤਾਂ ਇੱਥੋਂ ਛੋਟਾ ਹੈਗਾ ਜੀ, ਚਾਚਾ ਕਿਵੇਂ ਲੱਗਿਆ? ਉਹ ਲਵਾਉਣੀ ਕੰਪਨੀ ਚੋਂ tractor ਮੰਨ ਲਵੇ ਜੈਲੋ ਹੀ।
ਉਹਨਾਂ ਤੇ ਘਰ।